ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਦਿਖਾਵਾਂਗੇ ਆ ਸਾਹੀਵਾਲ ਦਾ ਤੋਹਫਾ, ਸੁਭਾਅ ਦੀ ਜਮੀ ਠੰਡੀ ਸੀਲ ਵਾਲਾ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਇੱਕ ਦਿਖਾਵਾਂਗੇ ਤੁਹਾਨੂੰ ਇੱਧਰਲੇ ਬੰਨੇ ਫੁੱਲ ਸਾਈਜ਼ ਦੇ ਅਡਰ 'ਚ, ਇਹ ਹੈਗੀ ਆ ਬਿਲਕੁਲ ਤਾਜੀ ਸੂਈ ਤੇ ਨਾਲ ਇਹਦੇ ਜੇ ਗੱਲ ਕਰ ਲਈਏ, ਨਾਲ ਵੀ ਇਹਦੇ ਗੈਰੀ ਵੱਛੀ ਆ। ਉਹ ਵੱਛੀ ਤੇ ਮਾਰਦੇ ਕੈਮਰਾ, ਨਾਲ ਵੀ ਇਹਦੇ ਵੱਛੀ ਆ ਗਈ ਤੇ ਆਪਦਾ ਦਾ ਵੱਛੀ ਦਾ ਕੋਈ ਲੇਖਾ ਹੀ ਨਹੀਂ ਹੈਗਾ। ਅਡਰ ਐ ਮੰਨ ਲਓ ਉਹ ਅਡਰ ਆ ਜਿਹੜਾ ਆਪਾਂ ਕਹਿ ਦਿੰਦੇ ਹੁੰਦੇ ਵੀ ਫੁੱਟ ਚੜਾਈ ਵਾਲਾ ਅਡਰ ਰੱਖਦੀ ਆ। ਕੱਦ ਕਾਠ ਵੀ ਚੰਗਾ, ਵਜੂਦ ਵੀ ਚੰਗਾ ਤੇ ਸੁਭਾਅ ਵੀ ਬੜਾ ਚੰਗਾ ਨਾਲ ਨਾਲ ਵੱਛੀ ਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਗਰਮੀ ਦੇ ਵਿੱਚ ਚੱਲਣ ਵਾਲੀਆਂ ਵਹਿੜਾਂ ਨੇ, ਚੰਗੀ ਕੁਆਲਿਟੀ ਦੀਆਂ ਨੇ, ਰੇਟ ਹੋਊਗਾ ਵੀਡੀਓ ਦੇ ਵਿੱਚ ਹੀ। ਆ ਜਾ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੋ ਜਿਹੀ ਕਿਰਪਾ, ਬਹੁਤ ਵਧੀਆ ਵੀਰੇ ਯਾਰ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ।
ਰੇਟ ਕਰਾਂਗੇ ਵੀਡੀਓ ਦੇ ਵਿੱਚ।
ਵੀਡੀਓ ਵੀਡੀਓ 'ਚ ਹੀ ਕਰਾਂਗੇ। ਮੈਂ ਉਹ ਮੇਰਾ ਰੂਲ ਨਹੀਂ ਹੈਗਾ ਮੈਂ ਉਹ ਫੋਨ ਤੇ ਕਰੀਆਂ, ਮੈਨੂੰ ਸਵਾਦ ਹੈਗਾ, ਮੈਂ ਵੀਡੀਓ ਦੇ ਵਿੱਚ ਕੇ ਰਾਜੀ ਹਾਂ ਫੋਨ ਉਹੀ ਲਾ।
ਠੀਕ ਹੈ ਗੱਲ। ਇੱਕ ਤਾਂ ਆ ਗਈ ਫਿਰ ਇੱਧਰ ਕ੍ਰੋਸ ਅੰਗ ਚ, ਇੱਕ ਸਾਹੀਵਾਲ ਦੇ।
ਹਾਂ ਕਰਾਓ। ਸਾਹੀਵਾਲ ਜਮਾ ਨਗੀਨਾ ਤੋਹਫਾ।
ਹੱਥ ਉੱਥ ਮਾਰ ਕੇ ਚੈੱਕ ਕਰਾ ਦੇ ਵੀ ਠੰਡੀ ਆ।
ਜਮਾ ਜਮਾ ਕੁਛ ਵੀ ਨਹੀਂ, ਜਮਾ ਬਰਫ ਵਰਗੀ ਆ।
ਦਿਖਾ ਗਿਆ ਜੀ ਅਡਰ, ਇਹ ਗੱਬਣ ਆ ਗਈ ਨਾ, ਗੱਬਣ ਆ ਗਈ ਸਾਹੀਵਾਲ ਇਹ।
ਦੇਖੀ ਲੈ, ਸਾਹੀਵਾਲ ਜਮਾ ਨਜ਼ਾਰੇਦਾਰ ਗਾਂ ਗਈ ਵੀਰੇ।
ਸ਼ੁਰੂਆਤ ਤਾਜੀ ਤੋਂ ਕਰ ਦਈਏ।
ਤਾਜੀ ਤੋਂ ਕਰਾਂਗੇ ਉਧਰ ਸ਼ੁਰੂ ਤੋਂ।
ਆ ਜਾ ਕਰੀ ਇੱਧਰਲੇ ਪਾਸੇ ਆ ਜਾ ਫਿਰ, ਗਾਂਹ ਵਾਲੇ ਬੰਨਿਓ ਦਿਖਾ ਦੇ ਅਡਰ, ਨਾਲੇ ਦਿਖਾ ਦੇ ਪਛਾਂ ਵਾਲੇ ਪਾਸੇ,
ਆ ਦੇਖ ਫੁੱਟ ਵੀਰੇ, ਫੁੱਟ ਮੂਹਰ ਨੂੰ ਫੁੱਟ ਹੀ ਮਗਰ ਨੂੰ ਆ, ਜਿਵੇਂ ਪੌੜੀ ਲਾ ਕੇ ਚੜ੍ਹ ਜਾ ਬੱਸੀ ਦੇ ਯਾਰ।
ਨਾਲੇ ਉਹ ਇਹਦਾ ਕੱਦ ਦਿਖਾ ਦੇ, ਫੁੱਲ ਸਾਈਜ਼ ਦੇ ਵਿੱਚ ਆ।
ਹਾਂ ਫੁੱਲ ਸਾਈਜ਼ ਆ। ਦੇਖੀ ਲੈ, ਦੇਖੀ ਲੇਵਾ ਵੀਰੇ ਦਾ, ਆ ਥੋੜੀ ਜਿਹੀ ਬਾਦੀ ਪਈ ਹੋਈ ਆ ਸਾਈਡ ਤੇ ਮਾੜੀ ਜੀ, ਨਜ਼ਾਰੇ ਦੇ ਦੂ ਵੀਰੇ ਦਾ।
ਤੋਰੋ ਗਿਆਨੀ ਜੀ ਖੋਲ ਕੇ। ਠੀਕ ਹੈ, ਨਾਲ ਵੀ ਵੱਛੀ ਆ।
ਨਾਲ ਵੀ ਬੱਸੀ ਹੈ ਤੇ ਆਪ ਵੀ ਬੱਸੀ ਹੋਈ, ਸਿੱਗੀ ਆ ਵੀਰੇ ਆਪ ਇਹ।
ਦੰਦਾਂ 'ਚ, ਦੰਦਾਂ 'ਚ ਦੋ ਹੀ ਵਹਿੜਾਂ ਛੇ ਦੰਦ ਨੇ।
ਦੋਨਾਂ ਦੇ ਛੇ ਦੰਦ ਹੈ, ਦੋਨਾਂ ਦੇ ਛੇ ਛੇ ਦੰਦ ਨੇ ਵੀਰੇ ਯਾਰ।
ਦੰਦਾਂ 'ਚ ਆ ਗਈ ਛੇ ਦੰਦ। ਗਰਮੀ ਦੇ ਵਿੱਚ ਚੱਲਣ ਵਾਲਾ ਇਹ ਇੱਕ ਬੇਸ਼ਕੀਮਤੀ ਤੋਹਫਾ ਆ ਗਿਆ।
ਤੋਹਫਾ ਆ ਗਿਆ ਵੀਰੇ ਦਾ। ਹਾਂ
ਤੇ ਅਡਰ ਤੁਹਾਨੂੰ ਇਹਦਾ ਆਪੇ ਦੱਸ ਦੂਗਾ ਵੀ ਇਹ ਚੀਜ਼ ਕੀ ਹੈ।
ਕੀ ਚੀਜ਼ ਕੀ ਆ, ਮੇਰੇ ਕਹਿਣ ਨਾਲ ਚੰਗਾ ਨਹੀਂ ਹੁੰਦਾ, ਮੇਰੇ ਕਹਿਣ ਨਾਲ ਮਾੜਾ ਨਹੀਂ ਹੁੰਦਾ ਨਾ।
ਜਿੰਨੀ ਬਾਡੀ ਦੀ ਚੌੜਾਈ ਆ ਉਦੋਂ ਜ਼ਿਆਦਾ ਚੌੜਾ ਅਡਰ ਹੈ ਇਹਦਾ।
ਹਾਂ
ਇੱਕ ਤਾਂ ਆਪਾਂ ਅਕਸਰ ਕਹਿ ਦਿੰਦੇ ਹੁੰਦੇ ਆ ਵੀ ਬਾਡੀ ਵਾਲਾ,
ਬਿਲਕੁਲ ਬਿਲਕੁਲ। ਰੰਗ ਦੇਖਾ, ਰੰਗ ਬਈ ਗੁਰੀ ਰੰਗ ਦੇਖੀ, ਸੁਰਮੇ ਦੀ ਡਲੀ ਵਰਗਾ ਪਿਆ ਜਮਾ।
ਐਨ ਕਾਲੀ ਆ ਗਈ ਸੱਪ ਰੰਗੀ,
ਹਾਂ ਦੇਖ ਰੰਗ ਰੁੰਗ ਦੇਖ ਤੇ ਲੰਬੀ ਲੰਜੀ ਬੱਸੀ।
ਕਾਲਾ ਨਾਗ ਫਿਰਦਾ ਨਾ ਜਿਵੇਂ ਮੇਲ ਦਾ ਕਣਕ 'ਚ ਪੱਕੀ ਹੋਈ ਜਿਵੇਂ ਫਿਰਦੀ ਆ ਤੁਰੀ।
ਹਾਂ ਨਜ਼ਾਰੇ ਦੇ ਦੂ ਵੀਰੇ ਦਾ।
ਲੈ ਲੈ ਚੱਲ ਲੈ ਚੱਲ, ਐ ਨੂੰ ਤੋਰ ਮਾੜੀ ਜਿਹੀ ਇੱਥੇ ਜੀ, ਇੱਥੋਂ ਕਰਾ ਗਿਆ ਰੀ ਤਸੱਲੀ ਸਮਾਰ ਕੇ ਅੱਜ। ਓਏ ਗਰਲੈਂਡੋ ਵਾਲਾ ਅਡਰ ਹੀ ਚੱਕੀ ਫਿਰਦੀ ਆ ਚੰਦਰੀ।
ਜਿੱਥੇ ਹੱਥ ਮਾਰ ਦੇਗਾ ਇੰਨੀ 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 ਸਾਊ ਸੁਭਾਅ ਦੀ ਬੱਸੀ।
ਇਹ ਇੱਥੇ ਟੇਢੀ ਖੜਾ ਲੈ, ਇਹ ਟੇਢੀ ਖੜਾ ਲੈ, ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਐਂ ਕੱਢ ਲਾ ਬਾਈ, ਐਂ ਰੱਖ ਲੈ। ਲੈ
ਇੱਥੋਂ ਦਿਖਾ ਗਿਆ ਰੀ ਕੁਆਲਿਟੀ।
ਦੇਖ ਕੁਆਲਿਟੀ ਕੋ,
ਤੇ ਹੁਣ ਲੈ ਚੱਲ ਬੱਚੇ ਦੇ ਅੰਦਰਲੇ ਬੰਨੇ, ਬੱਚੇ ਤੇ ਲੈ ਚੱਲ, ਕੋਈ ਨਹੀਂ ਧਾਰਾਂ ਧੂਰਾਂ ਉੱਥੇ ਹੀ ਕਰਾ ਦਾਂਗੇ ਚੈੱਕ, ਥੋੜਾ ਬੱਚੇ ਦਾ ਜ਼ਰੂਰ ਕਰੂਗੀ।
ਤਾਜੀ ਸੂਈ ਹੈ ਨਾ ਬੇ,
ਅਡਰ ਤੁਹਾਨੂੰ ਇੱਕ ਗੱਲ ਦੱਸ ਦੇਣਾ, ਬੜਾ ਠੋਸ ਅਡਰ ਲੱਗਿਆ ਹੋਇਆ ਬੈਡ ਨੂੰ,
ਤੇ ਟੋਕਰਾ ਲੇਵੇ ਵਾਲੀ ਫਿਰਦੀ ਆ ਵੀਰੇ। ਹਰੇਕ ਬੱਸੀ ਇਦਾਂ ਦਾ ਲੇਵਾ ਨਹੀਂ ਪਾਉਂਦੀ ਬੱਸੀ।
ਆਰਡਰ ਆ ਗਿਆ ਫੁੱਲ ਚੜਾਈ ਵਾਲਾ, ਕੱਦ ਵੀ ਚੰਗਾ ਤੇ ਫਿੱਟ ਫਿੱਟ ਬੱਚੀ ਆ, ਕੋਈ ਬਾਹਲੀ ਓਵਰ ਫੈਟ ਨਹੀਂ ਹੈਗੀ।
ਬਾਈ ਯਾਰ ਕੋਈ ਇੱਕ ਹੋਰ ਆਇਆ ਨਾ, ਮੈਂ ਕੋਈ ਦੁੱਧ ਮੈਨੂੰ ਮੈਂ ਤੀਹ ਕਿਲੋ ਵੀ ਕਹਿੰਦਾ, ਤੀਹ ਕਿਲੋ ਵੀ ਲੈਦਾ ਗਵਾਹੀ ਪਤਾ ਵੀ ਬਾਈ ਕਿਲੋ ਦੁੱਧ ਕੱਢਿਆ ਇਹਦਾ ਭਲੂਣ ਦਾ ਵੀਰੇ ਦਾ।
ਚੌਵੀ ਪੱਚੀ ਦੀ ਉਮੀਦ ਹੈਗੀ ਐਤਕੀ,
ਹਾਂ ਬਸ ਆ ਮੰਨ ਲਿਆ ਆਦਾ ਪੰਦਰਾਂ ਮੰਨ ਲਏ, ਬਾਰਾਂ ਮੰਨ ਲਏ, ਆਪਾਂ ਨਹੀਂ ਦੁੱਧ ਦੀ ਕਹਿੰਦੇ, ਆਪਾਂ ਕਹਿੰਦੇ ਹਾਂ ਉਹ ਬਾਈ ਕਿਲੋ ਜਦੋਂ ਬੰਦੇ ਤੋਂ ਲਈ ਆ ਉਹਨੇ ਬਾਈ ਕਿਹਾ ਜੀ ਮੈਨੂੰ, ਕਹਿੰਦਾ ਬਾਈ ਕਿਲੋ ਕੱਢਿਆਗਾ।
ਅਗਲਾ ਵੀਹ ਮੰਨ ਲੈ। ਦਿਖਾਈ ਗਈ ਇੱਥੋਂ ਆਰਡਰ ਅਗਲੇ ਅਗਲੇ ਬੰਨੇ ਤੋਰੀ ਬਈ, ਮਾੜਾ ਪੈਰ ਗਾਹਾਂ ਕਰਾਈ ਇੱਕ ਇਹ ਇੱਕ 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 ਪੈਰ ਇੱਥੇ ਇੱਥੇ ਰੋਕ ਲਾ, ਇੱਥੋਂ ਦਿਖਾ ਗਿਆ ਰੀ ਇਹਦਾ ਆਰਡਰ ਹੋਏ।
ਦੇਖੀ ਆਰਡਰ ਦੇ ਨਾੜਾਂ ਨੂੰ ਉਨੇ ਹੀ ਮੂਹਰੇ ਉਨੇ ਹੀ ਬੈਂਕ ਆ ਵੀਰੇ ਇਹਦਾ। ਲੈ ਐਂ ਬਹਿ ਥੱਲੇ ਨਾ ਕੁਛ ਕਹਿੰਦੀ ਐ
ਤੇ ਨਾਲ ਇਹਦੇ ਆ ਗਈ ਬੱਚੀ, ਬੱਚੀ ਤੇ ਮਾਰਦੇ ਮਗਰਾ ਘਰੀ ਘਰੀ ਮੋਰ ਆ ਬੱਚੀ ਦੱਸੀ
ਨੰਨੀ ਪਰੰਦੀ ਦਿਖਾ ਮਾਰਾ ਇੱਕ ਨੰਨੀ ਪਰੰਦੀ ਦੇਖੀ, ਜਰਸੀ ਬੱਸੀ ਦੇਖੀ ਕਿੰਨੀ ਪਿਆਰੀ ਆ ਯਾਰ, ਬਾਹਲੀ ਵਧੀਆ ਪਿਆਰੀ ਬੱਸੀ ਆ।
ਆ, ਨਾਲ ਵੀ ਬੱਚੀ ਆ ਤੇ ਬੱਚੀ ਵੀ ਚੰਗੀ ਆ।
ਬੱਸੀ ਦੇ ਵੀ ਰੇਟ ਥਾਂ ਨੇ ਵੀਰੇ ਉਹ
ਤੇ ਲਾ ਦੇ ਬੱਚਾ, ਲੈ ਧਾਰਾਂ ਜ਼ਰੂਰ ਦਿਖਾ ਦਾਂਗੇ ਇਹਦੇ ਮਾਰ ਕੇ ਆਪਾਂ।
ਜੇਰ ਦੇ ਕਮਾਂਡ ਜੇਰ ਦੇ ਮਾਰਦੇ ਬੱਚਾ ਲਾਉਣਾ, ਜੇਰ ਦਿਖਾ ਦੇ ਬਾਈ ਨੂੰ।
ਹਾਂ, ਤੂੰ ਜੇਰ ਵੀ ਦਿਖਾ ਦੇ ਕਰੀ ਇੱਧਰਲੇ ਬੰਨੇ ਤੇ ਲਾ ਦੇ ਬੱਚਾ ਬਈ ਇਹਨੂੰ। ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਤੇ ਨਾਲੇ ਤੁਹਾਨੂੰ ਬੱਚੀ ਦਿਖਾ ਦਾਂਗੇ ਵੀ ਕਿਵੇਂ ਸੂਟੇ ਭਰਦੀ ਆ। ਲਾ ਦੇ, ਫੜਾ ਦੇ,
ਕਿਉਂ ਇੱਕ ਨੰਬਰ ਆ ਭਰਾ ਮੇਰਾ, ਸੂਤੇ ਮਾਰਦੇ ਬੱਸੀ ਤਾਂ
ਆ ਚੱਕ ਬਾਜ। ਤਾਂ ਚਵਾਈ ਕਰ ਸਕਦੇ ਹੋ ਚੈੱਕ, ਨਾ ਨਿਆਣਾ ਪਾਉਣ ਦੀ ਲੋੜ ਆ, ਦੋਵਾਂ ਪਾਸੇ ਬਹਿ ਕੇ ਚਵਾਈ ਕਰ ਸਕਦੇ ਹੋ ਬਿਨਾਂ ਨਿਆਣੇ ਤੋਂ।
ਬਾਹਲੀ ਚੰਗੀ ਆ। ਆਪਣੀ ਜਿਹੜੀ ਮਰਜ਼ੀ ਗਾਂ ਥੱਲੇ ਬਹਿ ਜੀ, ਬਿਨਾਂ ਨਿਆਣੇ ਤੋਂ ਬੈਠਾਂਗਾ ਆਪਾਂ ਬਾਈ। ਆਪਾਂ ਚੈਲੰਜ ਇਹ ਗੱਲ ਕਰਦੇ ਚੈਲੰਜ ਬਈ ਯਾਰ, ਉਹ ਤਾਂ ਆਪਾਂ ਬੜਾਈ ਦਾ ਵੀ ਕੋਈ ਹੈ ਨਹੀਂ ਕੰਮ ਦੀ, ਪਰ ਆਪਣੀ ਗਾਂ ਥੱਲੇ ਬਿਨਾਂ ਨਿਆਣੇ ਤੋਂ ਬਹਿ ਜੀ ਜਿਵੇਂ ਮਰਜ਼ੀ ਆ, ਦੋਨਾਂ ਪਾਸੇ ਜਿਹੜੀ ਮਰਜ਼ੀ ਗਾਂ ਥੱਲੇ ਬਹਿ ਜੀ।
ਠੰਡੀ ਸੀਲ ਹੈ ਦੋਵੇਂ ਪਾਸੇ। ਤੇ ਚੋਣ ਚਵਾਉਣ ਦਿਖਾ ਦੀ ਗਰੀ ਐਨ ਟਕਾਈ ਨੂੰ,
ਇੱਕ ਨੰਬਰ ਚ ਬਾਈ ਦੀ ਆ ਬਾਈ।
ਤੇ ਚੋਣ ਚਵਾਉਣ ਕਰ ਸਕਦੇ ਹੋ ਚੈੱਕ। ਬਾਕੀ ਥੋੜੀ ਬਹੁਤੀ ਬਾਦੀ ਆ ਥਣਾਂ ਨੂੰ।
ਬਾਕੀ ਫਿਰ ਆਪਾਂ ਇਹਨਾਂ ਨੂੰ ਬਾਅਦ ਜੋ ਤਾਂ ਗਾਹਾਂ ਕਾੜਾ ਪੈ ਨਾ ਕਾੜੇ ਦੇ ਕਾਰਨ ਬਾੜੀ ਬਾਦੀ ਪੈ ਜਾਂਦੀ ਗੁੜ ਪਾਨ।
ਤੇ ਚਵਾਈ ਤਾਂ ਦਿੱਤੀ ਦਿਖਾ ਤੇ ਹੁਣ ਪੈਸੇ ਦੱਸ ਦੇ, ਛੱਡ ਦੇ।
ਦੇਖੀ ਆਰਡਰ ਉੱਡਰ ਦੇ ਹੋਰ ਨਾੜਾ ਕਿਵੇਂ ਤੇ ਚਾਰੇ ਪਾਸੇ ਇੱਕੋ ਜਿਹਾ ਕਾਲੇ ਵਾਪਰਾ ਮੇਰਾ, ਕਿਤੋਂ ਕਿਤੋਂ ਹੱਥ ਨਹੀਂ ਧਰਾਉਂਦੀ ਬੱਸੀ।
ਆਰਡਰ ਦਾ ਕਮਾਲ ਦਾ ਆਰਡਰ ਮਿਲਦਾ।
ਲੈ ਜਿਵੇਂ ਮਰਜ਼ੀ ਪੁੱਠੇ ਪਾਸੇ ਧਾਰਾ ਮਾਰਦੇ, ਸਿੱਧੇ ਪਾਸੇ ਮਾਰਦੇ, ਲੈ ਕਿਤੇ ਨਹੀਂ ਕੁਛ ਨਹੀਂ। ਲੈ
ਪੈਸੇ ਕਿੰਨੇ ਲੈ ਲਾਂਗੇ?
ਪੈਸੇ ਦਾ ਨੱਬੇ ਮੰਗ ਲਾ, ਪਚਾਨਵੇਂ ਮੰਗ ਲਾ, ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ ਭਰਾ ਮੇਰਾ।
ਪਚਾਸੀ ਦੀ ਆਪਾਂ ਦੇ ਦਾਂਗੇ।
ਹਾਂ ਦੇ ਦਾਂਗੇ।
ਨਾਲ ਆ ਗਈ ਇਹਦੇ ਬੱਚੀ ਤੇ ਆ ਗਈ ਸੱਜਣੋਂ ਗਰਮੀ ਸਰਦੀ 'ਚ ਚੱਲਣ ਵਾਲੀ।
ਨੰਨੀ ਬੰਦੀ ਬੱਸੀ ਆ ਗਈ ਨਾਲ ਦੇ ਦੇਖੀ ਆਰਡਰ ਆਰਡਰ ਦੇ
ਇੱਥੋਂ ਗਹਿਰੀ ਨਾੜਾਂ ਨੂੜਾਂ ਦਿਖਾ ਦੇ ਆਰਡਰ ਤੇ, ਤੇ ਆਰਡਰ ਫੁੱਲ ਸਾਈਜ਼ ਦਾ, ਬੱਚੀ ਵੀ ਨਾਲ ਚੰਗੀ ਕੁਆਲਿਟੀ ਦੀ ਆ।
ਇਹ ਆ ਦੇਖ ਲੈ ਬੱਸੀ ਨਗੀਨਾ ਇੱਕ ਨਾਲ ਇੱਕ ਫਰੀ ਆ ਭਰਾ ਮੇਰਾ। ਨਾਲੇ ਮੂਹਰੇ ਇਹ ਵੀ ਤਿਆਰ ਹੋਈ ਗਾਹਾਂ ਵਾਲੇ ਸਾਲ ਨੂੰ ਇਹ ਟੀਕਾ ਭਰਾ ਵੀਰੇ ਦਾ।
ਆ ਨਾਲ ਇਹਦੇ ਆ ਗਈ ਬੱਚੀ। ਬਾਈ ਕਹਿੰਦਾ ਵੀ ਇਹ ਦੇ ਦਿਆਂਗੇ ਆਪਾਂ ਤੁਹਾਨੂੰ ਸੱਜਣੋਂ ਪਚਾਸੀ ਦੀ, ਕਿਉਂਕਿ ਸਾਰੇ ਮੌਸਮੀ ਚੱਲੂਗੀ।
ਦੇਖੀ ਤੋਹਫਾ ਨਜ਼ਾਰੇ ਦੇ ਦੂ ਵੀਰੇ, ਦੇਖ ਲੈ
ਸਿਸਟਮ ਬਹੁਤ ਚੰਗਾ ਲੱਗਿਆ ਬੈਡ ਨੂੰ, ਲੇਵਾ ਬਹੁਤ ਸ਼ਾਨਦਾਰ ਲੱਗਿਆ। ਤੇ ਹੁਣ ਗੈਰੀ ਦੋ ਨੰਬਰ ਵਾਲੀ ਤੇ ਮਾਰਦੇ, ਸਾਹੀਵਾਲ ਦੇ ਵਿੱਚ ਆ ਗਈ। ਇਹਦੇ ਆਰਡਰ ਦੀ ਮਾਰ ਅਗਲੇ ਬੰਨੇ ਕੈਮਰਾ ਪਰ ਥਣ ਦਾ ਸਾਈਜ਼ ਦਿਖਾ ਇਹਦਾ,
ਲੈ ਐ ਸਾਹੀਵਾਲ ਪਿਓਰ ਇਹਨੂੰ ਇਹਨੂੰ ਕਹਿੰਦੇ ਨੇ ਸੋਨਾ।
ਠੰਡੀ ਸਾਹੀਵਾਲ ਗੱਬਣ।
ਠੰਡੀ ਦੋਨਾਂ ਪਾਸ ਹਾਂ ਗੱਭਣ ਹੈ। ਲੈ ਸੀਲ ਜਮਾ ਕੁਝ ਵੀ ਨਹੀਂ ਕਹਿੰਦੀ ਭਰਾ ਮੇਰਾ।
ਧੋਰ ਬਾਈ ਖੋਲ ਕੇ, ਸੂਆ ਕਿਹੜਾ ਇਹਦਾ?
ਸੂਆ ਦੂਜਾ ਭਲੂਣ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਹੋਇਆ ਬਾਈ ਯਾਰ।
ਗੋਲਾ ਗੂਲਾ ਬਹੁਤ ਚੰਗਾ ਲੱਗਿਆ ਹਨਾ।
ਬਾਹਲੀ ਚੰਗੀ ਆਸ ਲਾ ਭਰਾ ਮੇਰੇ, ਜਮਾ ਗੋਲਡਨ ਕਲਰ ਦੇ ਵਿੱਚ ਲਾ ਵਿੱਚ ਬਾਈ ਭਾਈਆਂ ਦੇ ਬਾਹਲੇ ਨੇ ਮੈਨੂੰ ਫੋਨ ਆ ਜਾਣਾ, ਮੈਨੂੰ ਸਾਹੀਵਾਲ ਦੇ ਸਾਹੀਵਾਲ ਦੇ। ਜੋ ਆਪਾਂ ਸੀਲ ਠੰਡੀ ਤੋਂ ਬਿਨਾਂ ਆਪਾਂ ਲੈਣੀ ਨਹੀਂ ਹੈਗੀ ਬਾਈ ਯਾਰ।
ਠੀਕ ਹੈ ਗੱਲ, ਠੀਕ ਹੈ ਗੱਲ।
ਇੱਕ ਨੰਬਰ ਬੈਠ ਲੈਣੀ ਆਪਾਂ ਜੋ ਲਵਾਂਗੇ ਤਾਂ।
ਆ ਇਹ ਆ ਗਈ ਪਿਓਰ ਸਾਹੀਵਾਲ ਦੇ ਵਿੱਚ ਆ ਗਈ।
ਐ ਲਾਲ ਲਾ ਜਮਾ ਲਾਲ ਝਾਲਰ ਵੀ ਮੂਹਰੇ ਧੁੰਨ ਵੀ ਬਹੁਤ ਸੋਹਣੀ ਇਹਦੀ ਬਈ, ਥਣ ਲੱਗਿਆ ਦਾ ਮੁੱਠੀ ਵਾਲਾ।
ਤੇ ਆਰਡਰ ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਵੱਛੀ ਆ ਗਈ।
ਹਾਂ
ਸਾਹੀਵਾਲ ਦੇ ਵਿੱਚ ਦੰਦਾਂ ਦੇ ਵਿੱਚ ਛੇ ਦੰਦ, ਸੂਆ ਦੂਜਾ।
ਹਾਂ, ਸਤਾਰਾਂ ਕਿਲੋ ਦੁੱਧ ਕਿਹਾ ਭਰਾ ਮੇਰੇ, ਆਪਦੀ ਦੇਖ ਕੇ ਲਵੇ, ਆਪ ਚਾਲੀ ਮੰਨ ਲਏ, ਆਪ ਪੰਜ ਮੰਨ ਲਏ, ਦਸ ਮੰਨ ਲਏ ਨਾ, ਆਪ ਨੂੰ ਮਾਲਕ ਨੇ।
ਪਹਿਲਣ ਦਾ ਕੀ ਰਿਕਾਰਡ ਜਾਂ ਦੱਸਿਆ ਇਹਦਾ? ਉਹ ਜਿਹੜੇ ਭਰਾ ਨੇ ਲੈਣੀ ਆ ਉਹਨੇ ਆਪਦੀ ਸਮਝ ਨਾਲ ਲੈਣੀ ਆ।
ਹਾਂ, ਆਪਦੀ ਦੇਖ ਸੋਚ ਸਮਝ ਕੇ ਲੈ ਲੇ।
ਠੀਕ ਹੈ ਗੱਲ।
ਧੁੰਨ ਤੇ ਝਾਲਰ ਇਹ ਦਿੰਦੀ ਆ, ਦੇਖ ਮੂੰਹ ਧੁੰਨ ਥੱਲੇ ਆ, ਦੇਖ ਝਾਲਰ ਦੇਖਿਆ, ਦੇਖੀ ਬਾਲੀ ਬਈ ਝਾਲਰ ਲਾ ਲੈ। ਹਾਂ ਲੈ,
ਆ ਲੈ ਚੱਲ ਲੈ ਚੱਲ, ਥੋੜੀ ਤੋਰ ਦੇ ਬਾਈ ਗਾਂ ਨੂੰ।
ਜਿੱਥੇ ਹੱਥ ਲਾ ਦੇਂਗੇ ਉੱਥੇ ਹੀ ਖੜ ਜੂ ਕਰਮ ਵਾਲੀ।
ਹਾਂ, ਗਾਂ ਨੂੰ ਤੋਰ ਦੇ। ਤੇ ਟੈਟ ਮਾਰਦੀ ਆ, ਗੋਬਰ ਸੂੰਦੀ ਨਹੀਂ ਪਈ ਜਮਾਂ ਨਾ।
ਹਾਂ, ਹਲੇ ਲੈ ਜੂਗੀ ਇੱਕ ਦੋ ਦਿਨ ਤਾਂ।
ਹਾਂ, ਦੋ ਚਾਰ ਦਿਨ ਲਿਜਾ ਸਕਦੀ ਆ ਤੇ ਬਣੂਗੀ ਬਹੁਤ, ਪੈਰਾਂ ਪੂਰਾਂ ਦੀ ਮਜ਼ਬੂਤ ਆ ਬੱਚੀ ਪੂਰੀ।
ਹਾਂ, ਥਣ ਲੱਗਿਆ ਬਸ ਗੁੱਲੇ ਵਾਲਾ।
ਨਵੇਂ ਹਾਣ ਦੇ ਵਿੱਚ ਆ, ਬਿਲਕੁਲ ਨਵੇਂ ਹਾਣ 'ਚ ਥਣ ਲੱਗਿਆ ਮੱਝਾਂ ਨਾਲ ਦਾ। ਇਹਦਾ ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ।
ਹਾਂ, ਇੱਕ ਡੂਢ ਲੱਖ ਦੇ ਮਾਝੇ ਲਾ ਦੇ, ਇੱਕ ਦੇ ਬਸ ਇਹਦੇ ਪੈਸੇ ਬਸ।
ਕਮਾਲ ਆ ਬਾਈ, ਇੱਥੋਂ ਦਾ ਤਿਆਰੀ ਜੀ ਆ, ਆਰਡਰ ਬਹੁਤ ਸੋਹਣਾ ਬਣਾਈ ਖੜੀ ਆ।
ਹਾਂ ਬਈ, ਐਂ ਤਾਂ ਤੜਕੇ ਨੂੰ ਸੂਪੇ, ਐ ਨਹੀਂ ਸੂਪੇ, ਦੋ ਦਿਨ ਲੈ ਜੇ, ਲੈ ਜਾ ਵੀ ਸਕਦੀ ਆ।
ਠੀਕ ਹੈ ਗੱਲ।
ਠੰਡੀ ਸੁਭਾਅ ਦੀ ਬਹੁਤ ਆ ਵੀਰੇ ਯਾਰ, ਲੈ
ਆ ਗਈ ਸਾਹੀਵਾਲ ਦੇ ਵਿੱਚ ਹੀ। ਲੈ ਚੱਲ ਲੈ ਚੱਲ ਲੈ ਚੱਲ ਅੰਦਰ ਲੈ ਚੱਲ, ਕੋਈ ਨੀ ਘੁਮਾ ਕੇ। ਠੀਕ ਹੈ ਗੱਲ। ਆ ਲੈ ਚੱਲ ਅੰਦਰ ਗਾਵਾਂ ਕੋਲੇ ਲੈ ਚੱਲ। ਕਿੰਨੇ ਕੁ ਦਿਨ ਕੱਢ ਸਕਦੀ ਆ ਚਮਕੌਰ?
ਪਰ ਇੱਕ ਦੋ ਦਿਨ ਲਊ ਬਈ ਯਾਰ।
ਇੱਕ ਦੋ ਦਿਨ। ਕਿੰਨਾ ਦੁੱਧ ਕਿੰਨਾ ਦੱਸਿਆ ਸੀ ਪਹਿਲਾਂ ਦਾ?
ਹਾਂ, ਤਿਆਰ ਹੀ ਆ। ਸਤਾਰਾਂ ਕਿਲੋ ਤਾਂ ਕੱਢਿਆ ਮੈਂ ਜਿਹਦੇ ਮਾਲ ਤੋਂ ਲਈ ਆ ਮੈਂ।
ਠੀਕ ਆ। ਤੇ ਬਾਕੀ ਹਰੇਕ ਵੀਡੀਓ 'ਚ ਤੁਹਾਨੂੰ ਮੈਂ ਕਹਿਣਾ ਵੀ ਉਹਨਾਂ ਸੱਜਣੋ ਵੀ ਤੁਸੀਂ ਇਹ ਜਿਹੜੀ ਚੀਜ਼ ਆਪਦੀ ਸਮਝ ਨਾਲ, ਆਪਦੀ ਸੂਝ ਬੂਝ ਨਾਲ ਲੈਣੀ ਹੁੰਦੀ ਆ ਵੀ ਆਪਣੇ ਘਰੇ ਆ ਕੇ ਕਿੰਨਾ ਪਾ ਦੂਗੀ, ਕਿਉਂਕਿ ਵਪਾਰੀ ਡਿਟੇਲ ਉਹੀ ਦੱਸੂਗਾ ਜਿਹੜੀ ਉਹਨੂੰ ਮਾਲਕ ਦੱਸ ਕੇ ਭੇਜਦਾ।
ਹਾਂ, ਦੇਖ ਕੇ ਲਵੇ ਫਿਰ ਮਗਰੋਂ ਫਾਇਦਾ ਨਹੀਂ ਆ। ਹਾਂ ਬਿਲਕੁਲ, ਫਿਰ ਫਾਇਦਾ ਨਹੀਂ, ਮਗਰੋਂ ਦੁੱਧ ਇੰਨਾ ਕੱਢਦੇ ਆ ਮਗਰੋਂ ਉਹਦਾ ਫਾਇਦਾ ਨਹੀਂ ਆ। ਹਾਂ,
ਤੁਸੀਂ ਜਦੋਂ ਪੈਸੇ ਲਾਉਣੇ ਹੁੰਦੇ ਆ ਚੀਜ਼ ਨੂੰ ਨਿਰਖ ਪਰਖ ਕੇ ਆਪਦੇ ਸਮਝ ਨਾਲ,
ਚਾਰ ਬੰਦੇ ਨਾਲ ਲਿਆਵੇ, ਰਾਏ ਵਾਲੇ ਨਾਲ ਨਾਲ ਲਿਆਵੇ ਚਾਰ ਬੰਦੇ।
ਆਪਦੀ ਸਮਝ ਨਾਲ ਚੀਜ਼ ਨੂੰ ਖਰੀਦਿਆ ਕਰੋ, ਕਿਤੋਂ ਵੀ ਚੀਜ਼ ਖਰੀਦਦੇ ਹੋ।
ਹਾਂ
ਆਪਾਂ ਇਹ ਨਹੀਂ ਕਹਿੰਦੇ ਵੀ ਆਪਣੀ ਵੀਡੀਓ ਤੋਂ ਕਿਤੋਂ ਵੀ ਚੀਜ਼ ਖਰੀਦਦੇ ਹੋ, ਤੁਸੀਂ ਸੱਜਣੋ ਆਪਦੀ ਸਮਝ ਨਾਲ ਚੀਜ਼ ਲੈਣੀ ਹੁੰਦੀ ਆ।
ਹਾਂ ਹਾਂ ਬਿਲਕੁਲ।
ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ ਵੀ ਕਿੱਥੇ ਖੜਾ।
ਦੇਖੀ ਲੈ ਥਣ ਬਾਈ ਕੈਸਾ ਮੁੱਠੀ ਵਾਲਾ, ਦੇਖੀ ਠੰਡੀ ਤੇ ਕਿਵੇਂ ਕੁਛ ਵੀ ਨਹੀਂ ਜਾਂ ਕਹਿੰਦੀ ਆ ਭਰਾ ਮੇਰੇ, ਆਪਣੇ ਖਾਸ ਬੰਦੇ ਤੋਂ ਲਈ ਐ, ਸਤਾਰਾਂ ਕਿਲੋ ਤਾਂ ਕੱਢਿਆ ਨੇ, ਮੈਂ ਵੀਹ ਵੀ ਕਹਿ ਕਹੂੰਦੀ ਆ ਭਰਾ ਮੇਰਾ, ਪਰ ਉਹ ਉਹ ਕੰਮ ਨਹੀਂ ਕਰਨਾ।
ਹਾਂ, ਇੱਥੋਂ ਥਣ ਦਾ ਸਾਈਜ਼ ਦਿਖਾ ਦੇ। ਤੇ ਹਾਲ ਫਿਲਹਾਲ ਬਿਲਕੁਲ ਠੰਡੀ ਆ ਸੁਭਾਅ ਦੀ। ਠੀਕ ਆ, ਠੀਕ ਆ ਗੱਲ। ਇਹਦਾ ਚਮਕੌਰ ਕੀ ਰੇਟ ਰਹੂਗਾ ਹੋਰ ਗੱਬਣ ਦਾ?
ਤੇ ਬਹੱਤਰ ਦੀ ਦੇ ਦਾਂਗੇ ਭਰਾ ਮੇਰੇ, ਮਾਨ ਤਾਨ ਕਰ ਦਾਂਗੇ ਭਰਾ ਮੇਰਾ।
ਮਾਨਤਾਨ ਕੋ
ਮਾਨ ਤਾਨ ਜੇ ਦੋਨੇ ਲਊ ਆਪਾਂ ਉਸ ਹਿਸਾਬ ਨਾਲ ਕਰ ਦਾਂਗੇ, ਜੇ ਕੱਲੀ ਦਾ ਕੱਲੀ ਦਾ ਵੀ ਕਰ ਦਾਂਗੇ, ਕੋਈ ਚੱਕਰ ਨਹੀਂ।
ਕੱਲੀ ਕੱਲੀ ਦਾ ਵੀ ਕਰ।
ਆਪਾਂ ਦੇ ਕੇ ਤੋਰਾਂਗੇ ਭਰਾ ਮੇਰਾ, ਆਪਾਂ ਉਹ ਨਹੀਂ ਹੈਗਾ ਵੀ ਆਪਣਾ ਆਪ ਵੀ ਅੜਨ ਵਾਲਾ।
ਠੀਕ ਆ ਗੱਲ। ਨੰਬਰ ਬੋਲ ਦੇ ਬਾਈ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ। ਬਾਈ ਠੰਡੀ ਸਾਊ ਸੁਭਾਅ ਦਾ, ਹੱਦੋਂ ਵੱਧ ਨਹੀਂ ਆਦਾ, ਜਿੱਥੇ ਮਰਜ਼ੀ ਬਹਿ, ਕੁਛ ਵੀ ਨਹੀਂ ਕਹਿੰਦੀ ਕਰਮ ਵਾਲੀ।
ਠੀਕ ਆ ਗੱਲ।
ਉਹ ਨਹੀਂ ਹੈਗੀ ਵੀ ਲੱਤਾਂ ਵਾਲੀ ਐ, ਲੱਤਾਂ ਸੜਾ ਲੈ।
ਠੀਕ ਹੈ। ਸਤਾਨਵੇਂ ਸੱਤ ਸੌ ਚੁਰਾਨਵੇਂ ਪਝੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਆ।
ਪਝੱਤਰ ਛੇ ਚੁਤਾਲੀ।
ਛੇ ਛੇ ਦੰਦ ਨੇ ਦੋਏ ਵੈੜਾਂ। ਇੱਕ ਤਾਂ ਸਾਹੀਵਾਲ ਦਿਖਾਤੀ, ਬਿਲਕੁਲ ਠੰਡੀ ਆ ਗਈ, ਤੇ ਇੱਕ ਤੋਹਫਾ ਤੁਹਾਨੂੰ ਸੱਜਣੋਂ ਸੂਆ ਸਮਾਰਾ ਦਿਖਾਤਾ ਇੱਧਰ।
ਜੇ ਇਹਦਾ ਲੱਖ ਵੀ ਮੰਗਲੇ ਤਾਂ ਵੀ ਥੋੜਾ ਗੁਰੀ, ਆਪਾਂ ਜਿਵੇਂ ਆਪਣੇ ਕੋਲ ਆਈ ਆਪਾਂ ਉਵੇਂ ਜਾਣਦੇ, ਆਪਾਂ ਵੀ ਕੀ ਕਰਨੇ, ਕਰਮ ਵਾਲੀ ਜਾਂਦੇ ਚੰਗੇ ਲੱਗਣੇ ਆ।
ਠੀਕ ਹੈ।
ਚਵਾਈ ਚਬੂ ਜਿਹੜੇ ਥਣ ਦੀ ਆਰਡਰ ਦੇਖੀ ਮੂਹਰੇ ਉਵੇਂ ਫੁੱਟ ਗਿੱਠ ਗਿੱਠ ਦੇ ਬੱਸੀ ਦੇ ਥਣ ਲੱਗਿਆ ਹੋਇਆ, ਦੇਖੀ ਲੈ ਗਿੱਠ ਗਿੱਠ ਦੇ ਥਣ ਲੱਗਿਆ, ਕੁਛ ਵੀ ਨਹੀਂ ਕਹਿੰਦੀ ਬਾਈ ਗੁਰੀ, ਲੈ ਕੁਛ ਵੀ ਨਹੀਂ ਕਹਿੰਦੀ ਯਾਰ ਭਰਾ, ਲੈ
ਤੇ ਵੈੜਾਂ ਬਾਈ ਕੋਲ ਤਕਰੀਬਨ ਤੋਹਫੇ ਹੀ ਹੁੰਦੇ ਨੇ ਜਦੋਂ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਹੁੰਦੇ ਆ। ਬਾਕੀ ਪਸੰਦ ਜਿਹੜੇ ਭਰਾ ਨੂੰ ਆਊਗੀ ਉਹਦਾ ਫਰਜ਼ ਆ ਤਸੱਲੀ ਕਰਕੇ ਚੀਜ਼ ਲੈ ਕੇ ਜਾਣੀ।
ਦੇਖ ਚਾਰ ਬੰਦੇ ਨਾਲ ਲੈ ਆਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਬਈ, ਚੱਕਰੀ ਕੋਈ ਨਹੀਂ ਭਰਾ ਮੇਰਾ ਹੋਰ।
ਠੀਕ ਹੈ ਗੱਲ ਆ।
ਹਾਂ।
ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੂਗਾ, ਜਿਹੜੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।